ਗੱਲ ਕਰਾਂਗੇ ਰਾਜਸਥਾਨ ਦੇ ਵਿੱਚ ਬੀਤੇ ਦਿਨੀ ਇੱਕ ਸਿੱਖ ਕੁੜੀ ਨੂੰ ਕਕਾਰਾਂ ਸਮੇਤ ਸਿਵਲ ਪ੍ਰੀਖਿਆ ਦੇ ਵਿੱਚ ਬੈਠਣ ਤੋਂ ਰੋਕਿਆ ਗਿਆ ਸੀ। ਉਸ ਮਾਮਲੇ ਦੀ ਵੀਡੀਓ ਆਉਣ ਤੋਂ ਬਾਅਦ ਰਾਜਸਥਾਨ ਸਰਕਾਰ ਦੇ ਖਿਲਾਫ ਲਗਾਤਾਰ ਸਿੱਖ ਭਾਈਚਾਰਾ ਰੋਸ ਜ਼ਾਹਰ ਕਰ ਰਿਹਾ ਸੀ ਤੇ ਇਸ ਵਿਰੋਧ ਤੋਂ ਬਾਅਦ ਹੁਣ ਰਾਜਸਥਾਨ ਸਰਕਾਰ ਦਾ ਨਵਾਂ ਫੈਸਲਾ ਸਾਹਮਣੇ ਆਇਆ ਹੈ। ਪ੍ਰੀਖਿਆਵਾਂ ਦੇ ਵਿੱਚ ਕਕਾਰ ਧਾਰਨ ਕਰਕੇ ਬੈਠਣ ਦੀ ਇਜਾਜ਼ਤ ਸਿੱਖ ਵਿਦਿਆਰਥੀਆਂ ਨੂੰ ਦਿੱਤੀ ਗਈ ਹੈ। ਪਿਛਲੇ ਦਿਨੀ ਇੱਕ ਸਿੱਖ ਕੁੜੀ ਨੇ ਇਹ ਵੀਡੀਓ ਸਾਂਝਾ ਕੀਤਾ ਸੀ ਤੇ ਉਹਨਾਂ ਨੇ ਦੱਸਿਆ ਸੀ ਕਿ ਕਿਵੇਂ ਕਕਾਰਾਂ ਦੀ ਵਜ੍ਹਾ ਕਰਕੇ ਉਹਨਾਂ ਨੂੰ ਪ੍ਰੀਖਿਆ ਦੇ ਵਿੱਚ ਬੈਠਣ ਤੋਂ ਰੋਕਿਆ ਗਿਆ। ਇਹ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਸਿੱਖ ਜਗਤ ਦੇ ਵਿੱਚ ਰੋਸ ਦੀ ਲਹਿਰ ਸੀ। ਇਹ ਸਵਾਲ ਵਾਰ-ਵਾਰ ਪੁੱਛਿਆ ਜਾ ਰਿਹਾ ਸੀ ਕਿ ਜਦੋਂ ਕਾਨੂੰਨ ਦੇ ਮੁਤਾਬਕ ਇਜਾਜ਼ਤ ਮਿਲੀ ਹੋਈ ਹੈ, ਜੋ ਅੰਮ੍ਰਿਤਧਾਰੀ ਸਿੱਖ ਨੇ ਉਹ ਘਰੇਲੂ ਉਡਾਨਾਂ ਦੇ ਵਿੱਚ ਵੀ ਸਫ਼ਰ ਕਰਦੇ ਨੇ, ਇਸ ਤੋਂ ਤੱਕ ਕਿ ਵਿਦੇਸ਼ੀ ਉਡਾਨਾਂ ਦੇ ਵਿੱਚ ਵੀ ਉਹ ਜਾਂਦੇ ਨੇ, ਤਾਂ ਫਿਰ ਰਾਜਸਥਾਨ ਦੇ ਵਿੱਚ ਇਸ ਤਰੀਕੇ ਦਾ ਭੇਦਭਾਵ ਕਿਉਂ ਹੋ ਰਿਹਾ ਹੈ? ਸੰਵਿਧਾਨ ਦੇ ਵਿੱਚ ਇਹ ਹੱਕ ਸਿੱਖਾਂ ਨੂੰ ਮਿਲਿਆ ਹੋਇਆ ਹੈ। ਪ੍ਰੀਖਿਆ ਦੇਣ ਤੋਂ ਰੋਕੇ ਜਾਣ ਦੀ ਵਜ੍ਹਾ ਕਰਕੇ ਇਹ ਵੀਡੀਓ ਸਾਹਮਣੇ ਆਇਆ ਸੀ ਤੇ ਹੁਣ ਰਾਜਸਥਾਨ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ ਤੇ ਕਿਹਾ ਗਿਆ ਕਿ ਭਵਿੱਖ ਦੇ ਵਿੱਚ ਜੋ ਸਿੱਖ ਬੱਚੇ ਹੋਣਗੇ, ਹਾਲਾਂਕਿ ਇਸ ਦੇ ਵਿੱਚ ਜਾਂਚ ਦੀ ਗੱਲ ਵੀ ਆਖੀ ਗਈ ਹੈ ਕਿ ਪ੍ਰੀਖਿਆ ਦੇ ਵਿੱਚ ਜਾਣ ਤੋਂ ਪਹਿਲਾਂ ਜਾਂਚ ਪੜਤਾਲ ਜਿਹੜੀ ਆ ਉਹ ਕੀਤੀ ਜਾਵੇਗੀ, ਪ੍ਰੀਖਿਆ ਦੇਣ ਤੋਂ ਰੋਕਿਆ ਨਹੀਂ ਜਾਵੇਗਾ ਤੇ ਕੜਾ ਤੇ ਕਿਰਪਾਨ ਪਹਿਨਣ ਕਰਕੇ ਉਹਨਾਂ ਨੂੰ ਪ੍ਰੀਖਿਆ ਦੇ ਵਿੱਚ ਦਾਖਲ ਹੋਣ ਤੋਂ ਨਹੀਂ ਰੋਕਿਆ ਜਾਏਗਾ, ਐਂਟਰੀ ਮਿਲੇਗੀ। ਮਾਮਲੇ ਦੇ ਵਿੱਚ ਪੀੜਤਾ ਅਤੇ SGPC ਨੇ ਹਾਈ ਕੋਰਟ ਦਾ ਵੀ ਰੁਖ ਕੀਤਾ ਹੈ। ਸਿੱਖ ਧਾਰਮਿਕ ਚਿੰਨ੍ਹਾਂ ਲਈ ਇੱਕਸਾਰ ਦਿਸ਼ਾ ਨਿਰਦੇਸ਼ ਜਾਰੀ ਕਰਨ ਦੀ ਮੰਗ ਇਸ ਪਟੀਸ਼ਨ ਦੇ ਵਿੱਚ ਕੀਤੀ ਗਈ ਹੈ, ਕਿਉਂਕਿ ਦੇਸ਼ ਦੇ ਹੋਰ ਵੀ ਹਿੱਸਿਆਂ ਦੇ ਵਿੱਚ ਇਸ ਤਰੀਕੇ ਦੇ ਕਈ ਮਾਮਲੇ ਸਾਹਮਣੇ ਆਏ ਸਨ, ਕਿਉਂਕਿ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ। ਇਸ ਵੇਲੇ ਰਾਜਸਥਾਨ ਦੇ ਸਰਦੂਲ ਸਰ ਤੋਂ ਵਿਧਾਇਕ ਨੇ ਗੁਰਵੀਰ ਬਰਾੜ ਸਾਹਿਬ ਉਸ ਵੇਲੇ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ। ਬਰਾੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਿਛਲੇ ਦਿਨੀ ਜਦੋਂ ਵੀਡੀਓ ਸਾਹਮਣੇ ਆਇਆ ਸੀ ਬਰਾੜ ਸਾਹਿਬ, ਉਦੋਂ ਵੇਲੇ ਕਾਫੀ ਰੋਸ ਵੀ ਸਿੱਖ ਭਾਈਚਾਰੇ 'ਚ ਪਾਇਆ ਜਾ ਰਿਹਾ ਸੀ, ਪਰ ਇਸ ਵੇਲੇ ਇਹ ਇੱਕ ਰਾਹਤ ਵਾਲੀ ਗੱਲ ਸਿੱਖ ਭਾਈਚਾਰੇ ਦੇ ਲਈ ਕਿ ਬੱਚੇ ਭਵਿੱਖ 'ਚ ਨਹੀਂ ਰੋਕੇ ਜਾਣਗੇ ਪੇਪਰ ਦੇਣ ਤੋਂ।
ਧੰਨਵਾਦ। ਪਰਸੋਂ ਸਾਨੂੰ ਇਹ ਖਬਰ ਟਵਿੱਟਰ ਦੇ ਰਾਹੀਂ ਪਤਾ ਲੱਗਿਆ ਕਿ ਇੱਕ ਅੰਮ੍ਰਿਤਧਾਰੀ ਸਟੂਡੈਂਟ ਨੂੰ ਰੋਕਿਆ ਗਿਆ।
ਜੀ
ਉਦੋਂ ਪਿਛਲੇ ਸਾਲ ਵੀ ਆਰਜੀਐਸ ਦੀ ਇੱਕ ਸਟੂਡੈਂਟ ਨੂੰ ਜੋਧਪੁਰ ਰੋਕਿਆ ਗਿਆ ਸੀ, ਉਹ ਵੀ ਅੰਮ੍ਰਿਤਧਾਰੀ ਸਿੱਖ ਨੇ, ਉਹਨਾਂ ਨੂੰ ਵੀ ਕਕਾਰਾਂ ਕਰਕੇ ਰੋਕਿਆ ਗਿਆ ਸੀ। ਮੁੱਖ ਮੰਤਰੀ ਜੀ ਨੂੰ ਅਸੀਂ ਪਿਛਲੇ ਸਾਲ ਵੀ ਇਹਦਾ, ਉਹਨਾਂ ਨੇ ਹਾਲਾਂਕਿ ਆਰਡਰ ਨਿਕਲ ਗਏ ਸੀ, ਪਰ ਇਸ ਤਰੀਕੇ ਇਸ ਵਾਰ ਬੜੀ ਸਖਤੀ ਨਾਲ ਉਹਨਾਂ ਨੇ ਆਰਡਰ ਦਿੱਤੇ ਔਰ ਅਗਲੇ ਹੀ ਦਿਨ ਸਾਨੂੰ ਇਹਦੇ ਡਾਇਰੈਕਸ਼ਨ ਮਿਲ ਗਏ। ਰਾਜਸਥਾਨ ਸਰਕਾਰ ਨੇ ਕੱਲ ਜਿੰਨੀਆਂ ਵੀ ਅਥਾਰਟੀਜ਼ ਐਗਜ਼ਾਮ ਕੰਡਕਟ ਕਰਾਉਂਦੀਆਂ, ਉਹਨਾਂ ਨੂੰ ਸਭ ਨੂੰ ਨਿਰਦੇਸ਼ ਦਿੱਤੇ ਹੈ ਕਿ ਸਿੱਖ ਕਕਾਰਾਂ ਨੂੰ, ਕੜੇ ਨੂੰ, ਆਪਣੀ ਕਿਰਪਾਨ ਨੂੰ ਔਰ ਪੱਗ ਨੂੰ ਇਹਨਾਂ ਨੂੰ ਅਲਾਉ ਕੀਤਾ ਜਾਵੇ।
ਜੀ
ਜੇ ਉਹਨਾਂ ਨੂੰ ਕੋਈ ਲੱਗਦਾ ਤਾਂ ਇੱਕ ਇੱਕ ਘੰਟਾ ਪਹਿਲਾਂ ਇਹ ਬੱਚਿਆਂ ਨੂੰ ਬੁਲਾ ਕਰਕੇ ਕੋਈ ਜਾਂਚ ਕਰਨੀ ਤਾਂ ਕੀਤੀ ਜਾਵੇਗੀ, ਪਰ ਇਹ ਬੱਚਿਆਂ ਨੂੰ ਪੇਪਰ ਦੇਣ ਤੋਂ ਨਾ ਰੋਕਿਆ ਜਾਵੇ।
ਜੀ
ਤਾਂ ਮੈਂ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਿੱਖ ਆਸਥਾ ਨੂੰ ਸਾਡੇ ਆਦਰ ਕਰਦੇ ਹੋਏ ਇਹ ਸਾਰੇ ਜਾਂਦੇ ਆਪਣੇ ਕਨਸਟੀਟਿਊਸ਼ਨਲ ਰਾਈਟ ਵੀ ਹੈ, ਇਹਨਾਂ ਸਭ ਨੂੰ ਇਜਾਜ਼ਤ ਦਿੱਤੀ ਹੈ, ਰਿਟਨ ਆਰਡਰ ਦਿੱਤਾ। ਮੈਂ ਤੁਹਾਡੇ ਰਾਹੀਂ ਇਹ ਵੀ ਬੇਨਤੀ ਕਰੂੰਗਾ ਇਹਦਾ ਜ਼ਿਆਦਾ ਤੋਂ ਜ਼ਿਆਦਾ ਪ੍ਰਚਾਰ ਹੋਵੇ ਤਾਂ ਕਿ ਅੱਗੇ ਤੋਂ ਕਿਸੇ ਜਵਾਕ ਦਾ ਸਮਾਂ ਖਰਾਬ ਨਾ ਹੋਵੇ, ਕਿਸੇ ਵੀ ਸਟੂਡੈਂਟ ਨੂੰ ਐਗਜ਼ਾਮ ਦੇਣ ਤੋਂ ਪਹਿਲਾਂ ਕੋਈ ਤਕਲੀਫ ਨਾ ਆਵੇ।
ਇੱਕ ਬਰਾੜ ਸਾਹਿਬ, ਇਹ ਵੀ ਲੱਗਿਆ ਕਿ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਕਿਤੇ ਨਾ ਕਿਤੇ ਕਮੀ ਨਜ਼ਰ ਆਈ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਹੁਣ ਜਿਹੜੇ ਬੱਚੇ ਨੇ ਉਹ ਇੱਕ ਘੰਟਾ ਪਹਿਲਾਂ ਵੀ ਆ ਸਕਦੇ ਨੇ, ਇਸ ਤਰੀਕੇ ਦਾ ਨਿਰਦੇਸ਼ ਕਲੀਅਰ ਹੋਣਾ ਚਾਹੀਦਾ। ਪਰ ਅਸੀਂ ਪਿਛਲੇ ਸਮੇਂ 'ਚ ਵੀ ਵੇਖਿਆ ਕਿ ਅਜਿਹੇ ਮਾਮਲੇ ਸਾਹਮਣੇ ਆਉਂਦੇ ਰਹੇ ਨੇ, ਹਾਲਾਂਕਿ ਸਰਕਾਰ ਨੇ ਹੁਣ ਸਥਿਤੀ ਸਪਸ਼ਟ ਵੀ ਕੀਤੀ ਹੈ। ਲੱਗਦਾ ਹੈ ਕਿ ਭਵਿੱਖ ਦੇ ਵਿੱਚ ਪੂਰੇ ਜਿਹੜੇ ਨਿਯਮ ਕਾਇਦੇ ਨੇ ਉਹ ਦੱਸੇ ਜਾਣਗੇ ਤੇ ਬੱਚਿਆਂ ਨੂੰ ਪੂਰੇ ਹਾਲਾਤਾਂ ਬਾਰੇ ਜਾਣਕਾਰੀ ਹੋਏਗੀ, ਦਿਸ਼ਾ ਨਿਰਦੇਸ਼ ਕਲੀਅਰ ਹੋਣਗੇ ਤੇ ਕੋਈ ਮੁਸ਼ਕਲ ਨਹੀਂ ਆਏਗੀ ਅੱਗੇ?
ਬਿਲਕੁਲ, ਇਹਦੇ ਵਾਸਤੇ ਜੋ ਪ੍ਰਯਾਸ ਵੀ ਕਰਾਂਗੇ। ਔਰ ਹੋਰ ਮੈਂ ਇਹ ਵੀ ਅਥਾਰਟੀਜ਼ ਨੂੰ ਕਲੀਅਰ ਕਰ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਤੁਸੀਂ ਇੱਕ ਅਲੱਗ ਤੋਂ ਫਾਰਮ ਦੇ ਵਿੱਚ ਕੈਟੇਗਰੀ ਮੈਂਸ਼ਨ ਕਰਾਓ, ਜੋ ਆਪਦੀ ਆਪਦੀ ਆਸਥਾ ਦੇ ਅਨੁਰੂਪ ਜੇ ਕੋਈ ਛੁਪਾ ਕੇ ਆ ਰਹੇ ਹੈ, ਚਾਹੇ ਉਹ ਹਿਜਾਬ ਹੈ, ਚਾਹੇ ਮੰਗਲ ਸੂਤਰ ਦਾ ਵੀ ਤੁਸੀਂ ਤੁਹਾਡੇ ਧਿਆਨ ਹੋਵੇ ਤਾਂ ਇੱਕ ਵਾਰ ਇਸ਼ੂ ਉੱਠਿਆ ਸੀ ਦੇਸ਼ 'ਚ।
ਜੀ।
ਤਾਂ ਇਹ ਸਾਰੀਆਂ ਚੀਜ਼ਾਂ ਨੂੰ ਜੇ ਇਹਨਾਂ ਨੂੰ ਚੈਕਿੰਗ ਲਈ ਅੱਧਾ ਘੰਟਾ ਪਹਿਲਾਂ, ਇੱਕ ਘੰਟਾ ਪਹਿਲਾਂ ਬੁਲਾਇਆ ਜਾਵੇ ਤਾਂ ਇਤਰਾਜ਼ ਨਹੀਂ, ਪਰ ਘੱਟੋ ਘੱਟ ਇਹਨਾਂ ਨੂੰ ਪੇਪਰ ਦੇਣ ਤੋਂ ਵਾਂਝਾ ਨਾ ਕੀਤਾ ਜਾਵੇ। ਔਰ ਇਹੀ ਇਹ ਆਰਡਰ ਦੀ ਕਾਪੀ ਜੇ ਮੈਂ ਸਾਰੇ ਚਾਹੇ SGPC ਨੂੰ ਜਾਂ ਕੋਈ ਹੋਰ ਵੀ ਜਥੇਬੰਦੀਆਂ ਜੋ ਕਹਿਣਗੀਆਂ, ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟਸ ਤੱਕ ਪਹੁੰਚਣ ਤਾਂ ਕਿ ਉਹ ਆਪਦੇ ਲੈਟਰ ਕੈਰੀ ਕਰਨ, ਕਿਉਂਕਿ ਬੇਸਿਕਲੀ ਇਹ ਇਗਨੋਰੈਂਸ ਆਫ ਲਾਅ ਹੈ, ਕੋਈ ਇੰਟੈਂਸ਼ਨਲੀ ਨਹੀਂ ਕਰਦਾ, ਪਰ ਫਿਰ ਵੀ ਜੇ ਹੁੰਦਾ ਤਾਂ ਉਸ ਦਾ ਜਵਾਕ ਦਾ ਭਵਿੱਖ ਖਰਾਬ ਹੁੰਦਾ।
ਜੀ ਹੂੰ ਜੀ ਸ਼ੁਕਰੀਆ ਗੁਰਵੀਰ ਜੀ, ਸਾਡੇ ਨਾਲ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਵਿਧਾਇਕ ਗੁਰਵੀਰ ਸਿੰਘ ਬਰਾੜ ਜਿਨ੍ਹਾਂ ਨੇ ਕਿਹਾ ਕਿ ਰਾਜਸਥਾਨ ਸਰਕਾਰ ਦਾ ਉਹ ਧੰਨਵਾਦ ਕਰਦੇ ਨੇ ਤੇ ਫਿਲਹਾਲ ਭਵਿੱਖ 'ਚ ਬੱਚੇ।